ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅੱਜ ਸਾਡੀ ਹੋ ਗਈ ਆ ਸਤਿੰਦਰ ਦੇ ਨਵਰਾਜ ਦੇ ਨਾਨਕਿਆਂ ਦੀ ਤਿਆਰੀ, ਅਸੀਂ ਉੱਥੇ ਜਾਣਾ ਆ। ਤੇ ਹੁਣ ਅਸੀਂ ਦਾਦਕਿਆਂ ਤੋਂ ਚੱਲ ਚੱਲੇ ਆ, ਹਨਾ?
ਹਾਂਜੀ।
ਪਾਪਾ ਜੀ ਨੂੰ ਮਿਲ ਲਈਏ ਤੇ ਫਿਰ ਆਪਾਂ ਚੱਲ ਜਾਣਾ ਆ, ਹਨਾ?
ਫਿਰ।
ਪਾਪਾ ਜੀ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਕਰਨ ਆਏ ਆ। ਪਾਪਾ ਜੀ, ਅਸੀਂ ਚੱਲੇ ਆ ਅੱਜ ਤੇ ਤੁਸੀਂ ਆਇਓ, ਹਨਾ?
ਹਾਂਜੀ।
ਪਾਪੇ ਨੂੰ ਇਟਲੀ ਲੈ ਜਾਈਏ?
ਹਾਂਜੀ।
ਠੀਕ ਆ। ਪਾਪਾ ਫਿਰ ਸਕੂਲ ਛੱਡ ਕੇ ਆਇਆ ਕਰੂ ਤੈਨੂੰ।
ਹਾਂਜੀ।
ਸਹੀ ਆ, ਜਿੱਦਾਂ ਬਾਕੀਆਂ ਦੇ ਦਾਦੇ ਦਾਦੀਆਂ ਆਉਂਦੇ ਲੈਣ।
ਹਾਂਜੀ।
ਹਾਂ, ਕਿਆ ਅੱਜ ਚੱਲ ਜਾਣਾ ਪਾਪਾ ਜੀ? ਹਾਂਜੀ।
ਕਿੱਥੇ?
ਹਾਂ, ਆਪਾਂ ਜਾਣਾ ਨਹੀਂ ਉੱਥੇ ਮਾਮਿਆਂ ਦੇ?
The brother's ਪਿੰਡ।
ਮੇਰੇ ਬ੍ਰਦਰ ਦੇ ਪਿੰਡ ਜਾਣਾ, ਮੇਰੇ ਡੈਡੀ ਦਾ ਪਿੰਡ ਆ ਉਹ।
ਮੇਰੇ ਮੰਮਾ ਮੇਰੇ ਮੰਮਾ ਪਿੰਡ।
ਹਾਂ, ਆਪਾਂ ਉੱਥੇ ਜਾਣਾ ਆ ਤੇ ਹਾਂ, ਇਹ ਤੇਰਾ ਪਿੰਡ ਆ।
ਆ ਮੇਰੇ ਪਿੰਡ। Still ਨਹੀਂ ਕੀਤੀ ਮੇਰੇ ਪਿੰਡ ਔਰ ਸਬਸਕ੍ਰਾਈਬ ਕੀਤੀ।
ਹਾਂ, ਚੈਨਲ ਸਬਸਕ੍ਰਾਈਬ ਕਰ ਲਓ ਵੀ ਨਵਰਾਜ ਦਾ। ਨਵਰਾਜ ਨੇ ਆਪਣਾ ਹੀ ਰੌਲਾ ਪਾਉਣਾ ਹੁੰਦਾ ਵਾ।
ਐਂਡ ਗੈਸ ਕਰ ਲਓ ਮੇਰੇ ਪਿੰਡ।
ਹਾਂ, ਤੇ ਪਾਪਾ ਜੀ ਕਹਿੰਦੇ ਆਪਾਂ ਚੱਲਦੇ ਆਂ ਹਵੇਲੀ ਵੱਲ ਨੂੰ, ਠੀਕ ਆ? ਪਾਪੇ ਨੇ ਆ ਜਾਣਾ ਯਾਰ, ਫਿਰ ਚੱਲਦੇ ਆਂ। ਨਬੂ ਚੱਲਿਆ ਹਵੇਲੀ ਵੱਲ ਨੂੰ ਘੁੰਮੀ ਕਰਨ, ਹਨਾ? ਆਹੋ। ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਗਲਤੀਆਂ ਹੋ ਜਾਂਦੀਆਂ ਨਿੱਕੀਆਂ ਮੋਟੀਆਂ। ਉਹ ਉਧਰ ਪਿੱਛੇ ਸਾਰੇ ਖੇਤ ਹੀ ਖੇਤ ਆ, ਹਨਾ ਨਵਰਾਜ?
ਹਾਂਜੀ।
ਕਿੰਨੇ ਖੇਤ ਆ? ਬਹੁਤ ਸਾਰੇ।
ਹਾਂ।
ਗਲੀਆਂ ਦੇਖ ਲਓ ਸਾਡੇ ਪਿੰਡ ਦੀਆਂ ਕਿੰਨੀਆਂ ਖੁੱਲੀਆਂ ਖੁੱਲੀਆਂ।
This is what the guess ਕਰ ਲਓ ਕਿਉਂ it's called India Punjab.
ਹਾਂ, ਇੰਡੀਆ ਪੰਜਾਬ 'ਚ ਸਾਡਾ ਪਿੰਡ ਕਿਹੜਾ, ਗੈਸ ਕਰੋ।
ਕਿਉਂ?
ਤੇ ਦੱਸੋ ਸਾਨੂੰ।
ਕਿਉਂ ਇੰਡੀਆ ਪੰਜਾਬ ਹੈਗੀ ਪੰਜਾਬ ਵਿੱਚ ਕਿਉਂ ਹੈਗੀ ਸਾਰਾ ਕੁਝ।
ਹਾਂ, ਮੂੰਹ ਤੇ ਖੁਸ਼ਕੀ ਕਿੰਨੀ ਹੋਈ ਹੈ, ਨਾਲ ਕਰੀਮ ਲਾਈਏ ਜਾ ਕੇ।
Every country thing. That's called India Punjab ਨਾਮ।
ਹਾਂ, ਹੁਣ ਕਿੱਥੇ ਚੱਲੇ ਆਪਾਂ ਹੁਣ? ਹਾਂ, ਮੇਰੇ ਪਿੰਡ, ਹਾਂ, ਦਾਦਕਿਆਂ ਤੋਂ ਨਾਨਕਿਆਂ ਨੂੰ।
Yeah.
ਹਾਂ, ਮਿਲਦੇ ਆ ਜਲਦੀ ਹੀ।
ਤੇ ਇਹ ਆਪਣੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆਹ ਗੁਰਦੁਆਰਾ ਸਾਹਿਬ। ਇਧਰੋਂ ਐਂਟਰੀ ਹੈ, ਇੱਕ ਉਧਰ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ। ਅੰਦਰ ਬੂਟੇ ਬਾਟੇ ਲਾ ਕੇ ਪਾਰਕ ਜੀ ਬਣਾਈ ਛੋਟੀ ਬਹਿਣ ਵਾਸਤੇ। ਪਿੰਡ ਹੈਗਾ ਛੋਟਾ ਜਿਹਾ, ਜਿੱਦਾਂ ਥੋੜ੍ਹੀਆਂ ਹੀ ਗਲੀਆਂ ਵਿੱਚ ਘਰ ਵੀ ਥੋੜ੍ਹੇ, ਉਹ ਵੀ ਖਾਲੀ ਨੇ ਅੱਧੇ ਨਾਲੋਂ ਜ਼ਿਆਦਾ।
We're going to the farm. What are you making a video? This bad. Just me and you.
Where from here again?
ਇੱਧਰ ਨੂੰ ਆਪਣਾ ਪਿੰਡ ਦੀ ਫਿਰਨੀ ਤੋਂ ਜਾਂਦੀ ਆ, ਲਾਸਟ ਵਾ ਪਿੰਡ ਦਾ।
Far away.
ਆ ਪਿੰਡ ਦੀ ਫਿਰਨੀ, ਇੱਧਰਲੇ ਪਾਸੇ ਆਪਾਂ ਪਿੰਡ ਦੇ ਦੂਜੇ ਸਾਈਡ ਨਿਕਲ ਜਾਣਾ, ਇੱਕ ਐਂਡ ਤੋਂ ਦੂਜੇ ਐਂਡ।
Please, go in.
ਨਹੀਂ ਬਣਾਉਣਾ।
Where's my mom?
ਹਾਂ, ਉੱਥੇ ਚੱਲੇ ਆ।
No, we're not. It's different way. On this side.
ਆ ਜਾ ਓਏ। ਇੱਧਰੋਂ ਫਿਰਨੀ ਵੱਲ ਦੀ ਆਏ ਆ, ਰੋਂਦਾ ਹੋਇਆ ਆਉਂਦਾ ਸੀ।
ਨਵਰਾਜ ਲੜ ਪਿਆ ਅੱਜ ਸਰਾਜ ਨਾਲ।
ਕਿੰਨਾ ਤੂੰ ਮੈਨੂੰ ਗਲਤ ਜਗ੍ਹਾ ਲੈ ਗਿਆ।
ਛੱਪੜ ਦਿਖਾ ਦੇ, ਬ੍ਰਾਂਡਡ।
ਬਸ ਇੱਥੇ ਪਿੰਡ ਦਾ ਫੇਰ ਐਂਡ ਹੋ ਗਿਆ।
ਹਾਂ ਹਾਂ, ਚੱਲ। ਹਾਂ, ਇਦਾਂ ਕਰਦਾ, ਇਦਾਂ ਕਰਦਾ। ਹਾਂ, ਇੱਕ ਮਿੰਟ ਹੋਲਡ ਕਰਿਓ। ਚੱਲ ਪਾਪੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਲਾ, ਫਿਰ ਚੱਲੀਏ।
ਘੁੱਟ ਕੇ ਜੱਫੀ ਪਾ ਲਾ।
ਸਤਿ ਸ਼੍ਰੀ ਅਕਾਲ।
ਕੀ ਗੱਲ ਹੋਈ?
ਕਿ ਮੈਂ ਫੇਰ ਆਉਂਗਾ ਛੇਤੀ। ਕਹਿ, ਬੋਲ ਕੇ ਪਾਪਾ ਜੀ, ਮੈਂ ਅਗਲੇ ਸਾਲ ਆਉਂਗਾ। ਹਾਂ ਹਾਂ, ਚੰਗਾ ਚਾਚੀ, ਹਾਂਜੀ, ਆਇਓ ਤੁਸੀਂ। ਹਾਂਜੀ ਹਾਂ ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੀ। ਆ ਸਾਡਾ ਪਿੰਡ ਸੀ, ਜਿਹਨੂੰ ਜਿਹਨੂੰ ਵਧੀਆ ਲੱਗਿਆ ਕਮੈਂਟ ਕਰਿਓ ਹਨਾ।
ਰਾਜੂ ਕਹਿੰਦਾ ਜਹਾਜ਼ ਲੈ ਗਿਆ ਉੱਪਰ।
ਸਾਡਾ ਪਿੰਡ ਕਿੱਦਾਂ ਦਾ ਲੱਗਿਆ। ਓਕੇ, ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਹਾਂ, ਨਵੂ ਕਿੱਥੇ ਆ ਗਿਆ ਵਾ? ਹਾਂ, ਨਵੂ ਕਿੱਥੇ ਆ ਗਿਆ ਵਾ?
ਇੱਥੇ ਪਿੰਡ।
ਨਾਨੇ ਦੇ ਪਿੰਡ।
ਨਾਨੇ ਪਿੰਡ।
ਹਾਂ, ਆਹ ਕੌਣ? ਆਹ ਕੌਣ?
ਦੇ
ਮਾਮਾ ਜੀ।
ਮਾਮਾ ਜੀ।
ਆਹ ਕੌਣ ਆ?
ਨਾਨਾ ਜੀ।
ਨਾਨਾ ਜੀ।
ਨਾਨਾ ਜੀ। ਹਾਂ, ਨਵੂ ਆਪਣੇ ਦਾਦਕਿਆਂ ਤੋਂ ਨਾਨਕੇ ਆ ਗਿਆ ਵਾ। ਆ ਸੀਨ ਬਦਲ ਗਿਆ, ਸੀਨ ਚੇਂਜ ਹੋ ਗਿਆ ਆ ਹੁਣ। ਹੁਣ ਦੇਖੋ ਨਵੂ ਕੀ ਕਰਨ। ਨਵੂ ਕੇ ਆ ਕੀ ਆ? ਇਹਨੂੰ ਕੀ ਕਹਿੰਦੇ ਆ? ਮੰਜਾ। ਸੋਹਣਾ ਵਾ।
ਹਾਂਜੀ।
ਲੈ ਜਾਈਏ ਇਟਲੀ?
ਨਹੀਂ, ਬਣਾਉਣਾ ਇਡਲੀ ਤੇ।
ਆ ਇਟਲੀ ਬਣਾ ਲੈਣਾ, ਠੀਕ ਆ। ਅਸੀਂ ਉੱਥੇ ਮੰਜਾ ਬਣਾ ਲੈਣਾ ਵੀ ਇਟਲੀ ਜਾ ਕੇ। ਇੱਥੋਂ ਲਿਜਾ ਨਹੀਂ ਸਕਦੇ, ਜਹਾਜ਼ ਵਾਲਿਆਂ ਨੇ ਚੱਕਣਾ ਨਹੀਂ।
ਆਹੋ, ਸੀਨ ਸਾਰਾ ਚੇਂਜ ਹੋ ਗਿਆ, ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚ ਗਏ ਅੱਜ। ਹੁਣ ਇੱਥੇ ਰਵਾਂਗੇ ਥੋੜੇ ਕੁ ਦਿਨ, ਫਿਰ ਅਸੀਂ ਚੱਲ ਜਾਣਾ ਆ। ਫਿਰ ਜਾਵਾਂਗੇ ਗੁਰਦੁਆਰਿਆਂ 'ਚ, ਜਿੱਥੇ ਜਿੱਥੇ ਜਾਵਾਂਗੇ ਤੇ ਨਵੂ ਨੂੰ ਨਾਲ ਨਾਲ ਹਨਾ, ਨਵੂ ਦਿਖਾਊਗਾ, ਨਵੂ ਦੱਸੂਗਾ ਵੀ ਚੈਨਲ ਸਬਸਕ੍ਰਾਈਬ ਕਰਨਾ ਜਾਂ ਨਹੀਂ ਕਰਨਾ। ਨਵੂ ਦੱਸੂਗਾ ਚੈਨਲ ਸਬਸਕ੍ਰਾਈਬ ਕਰਨਾ ਜਾਂ ਨਹੀਂ ਕਰਨਾ?
ਸਬਸਕ੍ਰਾਈਬ ਕਰਨਾ।
ਕਰਨਾ?
ਹਾਂਜੀ।
ਠੀਕ ਆ। ਨਾਨਾ ਜੀ ਦੇ ਨਾਲ ਮੋਟਰ ਤੇ ਜਾਣਾ? ਜਾਣਾ? ਮੈਂ ਵੀ ਜਾਣਾ, ਮੈਂ ਵੀ ਦੇਖ ਕੇ ਆਉਣੀ ਮੋਟਰ, ਬੜੇ ਸਾਲ ਹੋ ਗਏ ਮੈਨੂੰ ਵੀ ਮੋਟਰ ਦੇਖੀ, 10 12 ਸਾਲ।
ਨਹੀਂ, ਮੈਂ ਬਿੱਲ ਲੈਤਾ।
ਗੱਡੀ ਚੱਲ ਜਾਂਦੀ ਹੈ, ਗੱਡੀ ਲੰਘ ਜਾਂਦੀ ਉੱਧਰ ਸਾਰੇ।
ਆਹੋ, ਹਾਂਜੀ ਹਾਂਜੀ,
ਆਹੋ, ਉਰਲੇ ਮੋੜ ਤੇ ਜਿਹੜੀ ਤਿੰਨ ਉਹਨੇ ਪਰੇ ਜਾਂਦਾ ਚਾਈਨਾ ਵਾਲੇ ਪੈਲੀ ਨੂੰ ਰਾਹ ਜਾਂਦਾ, ਉੱਥੋਂ ਮੋੜ ਲਈਦੀ ਆ।
ਸਾਨੂੰ ਵੀ ਮੰਮੀ ਵੀ।
ਤੁਸੀਂ ਵੀ ਚੱਲ ਜਾਇਓ, ਤੁਹਾਨੂੰ ਕੀ ਆ। ਹਾਂ, ਚੱਲ ਫਿਰ ਕਹਿ ਦੇ ਬਾਏ ਬਾਏ, ਕਹਿ ਅਸੀਂ ਹੁਣ ਪਹੁੰਚ
ਸਾਡੇ ਬੰਦੇ ਕਹਿ ਕਰਦੇ।
ਬਾਏ ਬਾਏ।
ਗਏ ਆ ਤੇ ਫਿਰ ਮਿਲਾਂਗੇ ਤੁਹਾਨੂੰ।
ਹਾਂਜੀ, ਸਬਸਕ੍ਰਾਈਬ ਕਰ ਲਓ ਮੇਰੇ ਚੈਨਲ।
ਸਬਸਕ੍ਰਾਈਬ ਕਰ ਲਓ ਨਵਰਾਜ ਦਾ ਚੈਨਲ। Okay, bye.
Bye.